Diwali ਤੋਂ ਬਾਅਦ ਹਰ ਖਾਸ ਮੌਕੇ ਉੱਤੇ patake ਜ਼ਰੂਰ ਚਲਾਏ ਜਾਂਦੇ ਨੇ। ਕੋਈ ਤਿਉਹਾਰ ਹੋਵੇ, ਕੋਈ ਸਮਾਗਮ ਹੋਵੇ, ਕੋਈ ਗੁਰਪੁਰਬ ਹੋਵੇ ਤਾਂ patake ਜ਼ਰੂਰ ਚੱਲਦੇ ਨੇ। ਭਾਰਤੀ ਸੱਭਿਆਚਾਰ ਦਾ ਇੱਕ ਹਿੱਸਾ ਬਣ ਚੁੱਕੇ ਨੇ। ਕਿਸੇ ਵੀ ਸਮਾਗਮ ਦੇ ਵਿੱਚ ਜੇਕਰ ਉਸਦੀ ਖੁਸ਼ੀ ਦੁੱਗਣੀ ਕਰਨੀ ਹੈ ਤਾਂ ਪਟਾਕਿਆਂ ਤੋਂ ਬਿਨਾਂ ਸ਼ਾਇਦ ਉਹ ਆਨੰਦ ਨਹੀਂ ਆ ਸਕਦਾ। ਇਹ ਲੋਕਾਂ ਦੇ ਵੱਲੋਂ ਇੱਕ ਸ਼ੌਂਕ ਵੀ ਬਣ ਗਿਆ ਹੈ ਤੇ ਇੱਕ ਰਵਾਇਤ ਵੀ ਬਣ ਚੁੱਕੀ ਹੈ। ਪਰ ਕੀ ਤੁਸੀਂ ਜਾਣਦੇ ਹੋ ਇਹ ਪਟਾਕਿਆਂ ਦੀ ਸ਼ੁਰੂਆਤ ਕਿੱਥੋਂ ਹੋਈ ਸੀ? ਇਹ patake ਭਾਰਤ ਕਿਵੇਂ ਪਹੁੰਚੇ ਸੀ? ਕਿਉਂ ਜ਼ਰੂਰਤ ਪਈ ਸੀ? ਕਿਉਂਕਿ ਬਹੁਤ ਵੱਡਾ ਇਤਿਹਾਸ ਹੈ ਜੋ ਕਿ ਤੁਹਾਨੂੰ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਚੀਜ਼ ਜਿਹੜੀ ਆ ਸਾਡੇ ਸੱਭਿਆਚਾਰ ਦਾ ਹਿੱਸਾ ਬਣ ਗਈ ਹੈ ਤਾਂ ਸਾਡੇ ਕੋਲ ਜਾਣਕਾਰੀ ਹੋਣੀ ਚਾਹੀਦੀ ਕਿ ਆਖਰਕਾਰ ਉਹ ਚੀਜ਼ਾਂ ਕਿੱਥੋਂ ਆਈਆਂ ਨੇ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਪਟਾਕਿਆਂ ਦੀ ਗਲਤੀ ਨਾਲ ਚੀਨ ਦੇ ਵੱਲੋਂ ਖੋਜ ਕੀਤੀ ਗਈ ਸੀ। ਦਰਅਸਲ ਉਹਨਾਂ ਦੇ ਵੱਲੋਂ ਇੱਕ ਗਨ ਪਾਊਡਰ ਬਣਾਇਆ ਗਿਆ ਸੀ। ਗਨ ਪਾਊਡਰ ਬਣਾਉਣ ਤੋਂ ਬਾਅਦ ਵੱਖ-ਵੱਖ ਵਿਦੇਸ਼ਾਂ ਦੇ ਵਿੱਚ, ਹੋਰ ਦੇਸ਼ਾਂ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਬਾਅਦ ਕਾਫੀ ਪੈਸਾ ਇਕੱਠਾ ਕੀਤਾ ਗਿਆ ਤੇ ਫਿਰ ਇਹ ਹੌਲੀ-ਹੌਲੀ ਹੁੰਦਾ ਹੁੰਦਾ ਭਾਰਤ ਵੀ ਆਇਆ ਤੇ ਹੋਰ ਏਸ਼ੀਆਈ ਦੇਸ਼ਾਂ ਦੇ ਵਿੱਚ ਵੀ ਪਹੁੰਚ ਗਿਆ। ਦੱਸ ਦਈਏ ਕਿ ਅਮਰੀਕਾ ਦੇ ਵਿੱਚ ਚਾਰ ਜੁਲਾਈ ਨੂੰ ਜਿਹੜਾ ਇਹ ਬੰਬ patake ਚਲਾਏ ਜਾਂਦੇ ਨੇ, ਕੈਨੇਡਾ ਦੇ ਵਿੱਚ ਇੱਕ ਜੁਲਾਈ ਨੂੰ। ਉਸੇ ਤਰੀਕੇ ਨਾਲ ਭਾਰਤ ਦੀ ਗੱਲ ਕਰੀਏ ਜਾਂ ਫਿਰ ਅਸੀਂ ਫਰਾਂਸ ਦੀ ਗੱਲ ਕਰੀਏ, ਹਰ ਕੋਈ ਦੇਸ਼ ਜਸ਼ਨ ਦੇ ਮਾਹੌਲ ਦੇ ਵਿੱਚ ਜਦੋਂ ਡੁੱਬਦਾ ਹੈ ਤਾਂ ਇਹਨਾਂ ਬੰਬਾਂ ਦੀ, ਇਹਨਾਂ ਆਤਿਸ਼ਬਾਜ਼ੀਆਂ ਦੇ, ਫੁੱਲਝੜੀਆਂ ਦੀ ਖੂਬ ਜਿਹੜੇ ਨੇ ਰੰਗੀਨ ਉਸ ਮੌਸਮ ਨੂੰ, ਉਸ ਮਜ਼ੇਦਾਰ ਜਿਹੜਾ ਸੁਹਾਵਣਾ ਅੰਦਾਜ਼ ਹੁੰਦਾ ਉਸ ਨੂੰ ਹੋਰ ਵੀ ਸੁਹਾਵਣਾ ਕਰ ਦਿੰਦੇ ਨੇ। ਜਦੋਂ ਆਸਮਾਨ ਦੇ ਵਿੱਚ ਜਾ ਕੇ ਇਹ ਉੱਪਰ ਖਿਲਦੇ ਨੇ ਤਾਂ ਹਰ ਇੱਕ ਦੇ ਚਿਹਰੇ 'ਤੇ ਜਿਹੜੀ ਰੌਣਕ ਹੁੰਦੀ ਹੈ ਉਹ ਦੇਖਣ ਵਾਲੀ ਹੁੰਦੀ ਹੈ। ਉਹ ਸ਼ਾਨਦਾਰ ਨਜ਼ਾਰਾ ਹਰ ਇੱਕ ਦੇ ਮਨ ਨੂੰ ਬਹੁਤ ਭਾਵੁਕ ਕਰ ਦਿੰਦਾ ਹੈ, ਮਨਮੋਹਕ ਕਰ ਦਿੰਦਾ ਹੈ। ਪਰ ਜੇਕਰ ਅਸੀਂ ਇਤਿਹਾਸਕਾਰਾਂ ਦੀ ਗੱਲ ਕਰੀਏ ਤਾਂ ਇੱਕ ਕਿਤਾਬ ਦਾ ਗਿਨ ਰਿਪੀਟ ਤੇ ਜੇਕਰ ਅਸੀਂ ਇਤਿਹਾਸ ਦੀ ਗੱਲ ਕਰੀਏ ਤਾਂ ਇੱਕ ਕਿਤਾਬ ਦਾ ਗਨ ਪਾਊਡਰ ਇਸ ਦੇ ਵਿੱਚ ਲਿਖਿਆ ਗਿਆ ਹੈ, ਇੱਕ ਇਤਿਹਾਸਕਾਰ ਦੇ ਵੱਲੋਂ ਲਿਖਿਆ ਗਿਆ ਹੈ ਕਿ ਗਨ ਪਾਊਡਰ ਦੀ ਜਿਹੜੀ ਖੋਜ ਹੈ ਚੀਨ ਦੇ ਵਿੱਚ ਹੋਈ ਸੀ, ਕਿਉਂਕਿ ਜਲਦ ਹੀ ਉਸਨੇ ਇਸ ਨੂੰ ਫੌਜ ਦੇ ਲਈ ਵਰਤਣਾ ਸ਼ੁਰੂ ਕਰ ਦਿੱਤਾ ਸੀ। ਪਰ ਬਾਅਦ ਦੇ ਵਿੱਚ ਇਹ ਯਾਤਰਾ ਅਤੇ ਵਪਾਰ ਦੇ ਰਸਤੇ ਗਨ ਪਾਊਡਰ ਭਾਰਤ ਦੇ ਵਿੱਚ ਵੀ ਆਇਆ, ਏਸ਼ੀਆ ਦੇਸ਼ਾਂ ਦੇ ਵਿੱਚ ਵੀ ਆਇਆ, ਯੂਰਪ ਤੱਕ ਚਲਾ ਗਿਆ। ਤੇ ਪਟਾਕਿਆਂ ਦੀ ਜਿਹੜੀ ਸ਼ੁਰੂਆਤ ਹੈ ਉਹ ਦੂਸਰੀ ਜਿਹੜੀ ਸਦੀ ਪੂਰਵ ਹੈ ਉਸ ਤੋਂ ਮੰਨੀ ਜਾਂਦੀ ਹੈ, ਕਿਉਂਕਿ ਚੀਨ ਦੇ ਕੁਝ ਲੋਕਾਂ ਨੇ ਬਾਂਸ ਦੇ ਟੁਕੜਿਆਂ ਨੂੰ ਅੱਗ ਦੇ ਵਿੱਚ ਪਾਇਆ, ਜਦੋਂ ਉਹ ਤੇਜ਼ ਗਰਮ ਹੋ ਗਏ ਤਾਂ ਪਟਾਕਿਆਂ ਵਰਗੀ ਆਵਾਜ਼ ਨਿਕਲਣੀ ਉਹਨਾਂ ਦੇ ਵਿੱਚੋਂ ਸ਼ੁਰੂ ਹੋ ਜਾਂਦੀ ਹੈ। ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਬੁਰੀਆਂ ਜਿਹੜੀਆਂ ਆਤਮਾਵਾਂ ਹੁੰਦੀਆਂ ਨੇ ਉਹ ਇਸ ਡਰ ਦੇ ਨਾਲ ਦੂਰ ਭੱਜ ਜਾਂਦੀਆਂ ਨੇ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਕਥਾਵਾਂ ਨੇ ਜਾਂ ਜਿਹੜੀਆਂ ਗੱਲਾਂ ਨੇ ਉਹ ਇਸ ਨਾਲ ਜੁੜੀਆਂ ਹੋਈਆਂ ਨੇ। ਹੌਲੀ ਹੌਲੀ ਜਿਹੜਾ ਪਟਾਕਿਆਂ ਦਾ ਦੌਰ ਹੈ ਚੱਲਦਾ ਰਹਿੰਦਾ, ਤਕਨੀਕਾਂ ਨਵੀਂ ਨਵੀਆਂ ਆਉਂਦੇ ਰਹਿੰਦੇ ਨੇ, ਵਿਕਾਸ ਹੁੰਦਾ ਰਹਿੰਦਾ ਤੇ ਹੌਲੀ ਹੌਲੀ ਆਤਿਸ਼ਬਾਜ਼ੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਆਤਿਸ਼ਬਾਜ਼ੀਆਂ ਤੋਂ ਬਾਅਦ ਹੌਲੀ ਹੌਲੀ ਫੁੱਲਝੜੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਤੁਸੀਂ ਇਹ ਵੀ ਸੋਚਦੇ ਹੋਵੋਗੇ ਕਿ ਆਖਰਕਾਰ ਜਿਹੜੇ ਰੰਗ ਨੇ, ਰੰਗ ਕਿਵੇਂ ਪਾਏ ਜਾਂਦੇ ਨੇ। ਜਿਹੜਾ ਸਭ ਤੋਂ ਔਖਾ ਰੰਗ ਹੈ ਬਲੂ ਰੰਗ ਹੁੰਦਾ ਪਟਾਕਿਆਂ ਦੇ ਵਿੱਚ, ਜਿਸ ਨੂੰ ਕਿ ਪਾਉਣ ਲਈ, ਬਣਾਉਣ ਲਈ ਖੋਜਕਾਰ ਅੱਜ ਵੀ ਜੱਦੋ-ਜਹਿਦ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਰੰਗ ਇੰਨਾ ਛੇਤੀ ਨਹੀਂ ਬਣਦਾ।
ਪਟਾਕਿਆਂ ਦੇ ਵਿੱਚ ਬਹੁਤ ਸਾਰੇ ਰਸਾਇਣ ਪਾਏ ਜਾਂਦੇ ਨੇ ਜਿਹੜੇ ਵੱਖ-ਵੱਖ ਗਰਮ ਹੋਣ ਤੇ ਰੌਸ਼ਨੀ ਛੱਡਦੇ ਨੇ। ਉਸ ਤੋਂ ਬਾਅਦ ਬਰੂਦ ਬਲਣ ਤੇ ਸਿਰਫ ਨਾਰੰਗੀ ਰੌਸ਼ਨੀ ਨਿਕਲਦੀ ਸੀ ਪਹਿਲਾਂ, ਪਰ ਹੌਲੀ-ਹੌਲੀ ਜਿਵੇਂ ਵਿਕਾਸ ਹੁੰਦਾ ਗਿਆ ਤਾਂ ਹੋਰ ਰਸਾਇਣਾਂ ਜਿਵੇਂ ਕਿ ਪੋਟਾਸ਼ੀਅਮ ਹੋ ਗਿਆ ਤੇ ਟਾਈਟੈਨਿਕ ਹੋ ਗਿਆ, ਮੈਗਨੀਸ਼ੀਅਮ ਹੋ ਗਿਆ, ਇਹਨਾਂ ਸਾਰੇ ਚੀਜ਼ਾਂ ਨੂੰ ਮਿਕਸ ਕਰਕੇ ਵੱਖਰੇ ਵੱਖਰੇ ਰੰਗ ਬਣਾਏ ਜਾਂਦੇ ਨੇ। ਜਿਵੇਂ ਦੱਸਿਆ ਕਿ ਨੀਲਾ ਰੰਗ ਬਣਾਉਣਾ ਸਭ ਤੋਂ ਔਖਾ ਹੈ, ਤਾਂ ਇਸ ਤੋਂ ਬਾਅਦ ਆਤਿਸ਼ਬਾਜ਼ੀ ਬਣਾਉਣ ਵਾਲੇ ਮਾਹਿਰਾਂ ਵੱਲੋਂ ਪਰਫੈਕਟ ਬਲੂ ਇੱਕ ਚੁਣੌਤੀ ਹੈ, ਕਿਉਂਕਿ ਅੱਜ ਵੀ ਜਿਹੜਾ ਪਰਫੈਕਟ ਬਲੂ ਕਲਰ ਹੈ ਉਹ ਨਹੀਂ ਬਣਦਾ, ਜਾਂ ਤਾਂ ਉਹ ਘੱਟ ਬਣਦਾ ਜਾਂ ਫਿਰ ਗਾਇਬ ਹੀ ਹੋ ਜਾਂਦਾ। ਤੇ ਜਿਹੜੀ ਵਾਲਟਾ ਡਿਜ਼ਨੀ ਕੰਪਨੀ ਹੈ ਉਹ ਸਭ ਤੋਂ ਵੱਡੀ ਖਰੀਦਦਾਰ ਹੈ ਪਟਾਕਿਆਂ ਦੀ, ਕਿਉਂਕਿ ਹਰ ਸਾਲ ਕਰੀਬ ਪੰਜ ਕਰੋੜ ਡਾਲਰ ਪਟਾਕਿਆਂ ਤੇ ਖਰਚ ਕਰਦੀ ਹੈ, ਜਿਸ ਤੋਂ ਬਾਅਦ ਹਰ ਥੀਮ ਪਾਰਕਾਂ ਤੇ ਵਿਆਹ ਸਮਾਗਮਾਂ ਦੇ ਵਿੱਚ ਇਹ ਪਟਾਕੇ ਚੱਲਦੇ ਤੁਸੀਂ ਆਮ ਵੇਖਦੇ ਹੋਵੋਗੇ। ਤੇ ਗਿਨੀਜ਼ ਵਰਲਡ ਬੁੱਕ ਰਿਕਾਰਡ ਦੇ ਮੁਤਾਬਕ ਵੀ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਆਤਿਸ਼ਬਾਜ਼ੀ ਪ੍ਰਦਰਸ਼ਨ ਕੀਤੀ ਗਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਨਵੇਂ ਸਾਲ ਦੌਰਾਨ ਫਿਲੀਪੀਨਜ਼ ਚਰਚ ਦੇ ਵਿੱਚ, ਉੱਥੇ ਇੱਕ ਵੱਡਾ ਰਿਕਾਰਡ ਵੀ ਬਣਾਇਆ ਗਿਆ। ਇੱਕ ਸ਼ੋਅ ਦੇ ਵਿੱਚ ਇੱਕ ਘੰਟੇ ਤੋਂ ਜ਼ਿਆਦਾ ਅੱਠ ਲੱਖ ਦਸ ਹਜ਼ਾਰ ਨੌ ਸੌ ਛੇ ਪਟਾਕੇ ਚਲਾਏ ਗਏ ਸੀ। ਪਰ ਦਿਲਚਸਪ ਗੱਲ ਇਹ ਹੈ ਕਿ ਉਸ ਦੌਰਾਨ ਮੀਂਹ ਬਹੁਤ ਤੇਜ਼ ਪੈ ਰਿਹਾ ਸੀ, ਪਰ ਪਟਾਕਿਆਂ ਦੀ ਠਾਂ ਠਾਂ ਨੇ, ਇਸ ਰੌਸ਼ਨੀ ਨੇ ਨਜ਼ਾਰਾ ਹੋਰ ਵੀ ਮਨਮੋਹਕ ਬਣਾ ਦਿੱਤਾ ਸੀ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਗਨ ਪਾਊਡਰ ਕਿਸ ਤਰੀਕੇ ਨਾਲ ਆਇਆ? ਗਨ ਪਾਊਡਰ ਸ਼ੁਰੂ ਸ਼ੁਰੂ ਦੇ ਵਿੱਚ ਭਾਰਤ ਗਨ ਪਾਊਡਰ ਦੇ ਵਿੱਚ ਆਉਂਦਾ। ਅਲੀਗੜ੍ਹ ਜਿਹੜੀ ਮੁਸਲਿਮ ਯੂਨੀਵਰਸਿਟੀ ਹੈ, ਉੱਥੋਂ ਦੇ ਇੱਕ ਪ੍ਰੋਫੈਸਰ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਸਿਲਸਿਲਾ ਲਗਭਗ ਪੰਦਰਵੀਂ ਸਦੀ ਦੇ ਵਿੱਚ ਸ਼ੁਰੂ ਹੁੰਦਾ ਜਦੋਂ ਪੁਰਤਗਾਲੀ ਭਾਰਤ ਦੇ ਵਿੱਚ ਆਉਂਦੇ ਨੇ, ਠੀਕ ਹੈ, ਹਥਿਆਰਾਂ ਦੇ ਰੂਪ ਦੇ ਵਿੱਚ ਉਹ ਗਨ ਪਾਊਡਰ ਦੀ ਵਰਤੋਂ ਕਰਦੇ ਨੇ। ਉਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਫਿਰ ਬਾਬਰ ਨੇ ਹਥਿਆਰਾਂ ਦੀ ਵਰਤੋਂ ਕੀਤੀ ਸੀ ਹਮਲਿਆਂ ਦੇ ਸਮੇਂ, ਜਦੋਂ ਬਾਬਰ ਨੇ ਆ ਕੇ ਸ਼ਾਸਨ ਕੀਤਾ ਉਸ ਵਕਤ ਉਸਨੇ ਇਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਤੇ ਭਾਰਤ ਦੇ ਵਿੱਚ ਪਟਾਕਿਆਂ ਦਾ ਚੱਲਣ ਬਾਬਰ ਦੇ ਆਉਣ ਦੇ ਨਾਲ ਹੀ ਸ਼ੁਰੂ ਹੋਇਆ ਸੀ। ਤੇ ਜੇਕਰ ਅਸੀਂ ਗੱਲ ਕਰਦੇ ਹਾਂ ਕਿ ਬਹੁਤ ਸਾਰੇ ਹਾਨੀਕਾਰਕ ਤੱਤ ਨੇ ਜਿਹੜੇ ਪਟਾਕਿਆਂ ਦੇ ਵਿੱਚ ਪਾਏ ਜਾਂਦੇ ਨੇ, ਜਿਸ ਦੇ ਵਿੱਚ ਜਿਹੜੇ ਰਸਾਇਣ ਨੇ ਪਾਏ ਜਾਂਦੇ ਨੇ ਸਿਹਤ ਨੂੰ ਨੁਕਸਾਨ ਕਰਦੇ ਨੇ, ਪ੍ਰਦੂਸ਼ਣ ਨੂੰ, ਸਾਡੇ ਵਾਤਾਵਰਨ ਨੂੰ ਨੁਕਸਾਨ ਪਹੁੰਚਾਉਂਦੇ ਨੇ। ਪਰ ਇਸ ਦੇ ਨਾਲ ਨਾਲ ਹੀ ਹੁਣ ਗ੍ਰੀਨ ਪਟਾਕਿਆਂ ਦਾ ਜਿਹੜਾ ਚੱਲਣ ਹੈ ਉਹ ਵੀ ਸ਼ੁਰੂ ਹੋ ਗਿਆ। ਜਿੱਥੇ ਗ੍ਰੀਨ ਪਟਾਕੇ ਕਿਹਾ ਜਾਂਦਾ ਕਿ ਪ੍ਰਦੂਸ਼ਣ ਨਹੀਂ ਕਰਦੇ, ਇਹ ਗਲਤ ਹੈ, ਪੋਲਿਊਸ਼ਨ ਕਰਦੇ ਨੇ, ਪਰ ਦੂਜੇ ਪਟਾਕਿਆਂ ਨਾਲੋਂ ਕਈ ਗੁਣਾ ਘੱਟ ਪੋਲਿਊਸ਼ਨ ਕਰਦੇ ਨੇ। ਸੋ ਇਸ ਕਰਕੇ ਗ੍ਰੀਨ ਪਟਾਕਿਆਂ ਨੂੰ ਹੈ ਜਿਹੜਾ ਕਿ ਨਾਈਟ੍ਰੋਜਨ ਹੁੰਦੀ ਹੈ ਉਸ ਚੀਜ਼ ਨੂੰ ਘੱਟ ਕਰਦੇ ਨੇ, ਸਲਫਰ ਨੂੰ ਵੀ ਘੱਟ ਕਰਦੇ ਨੇ, ਜਿਹੜਾ ਹਾਨੀਕਾਰਕ ਗੈਸਾਂ ਹੁੰਦੇ ਨੇ ਉਹਦੇ ਸਾਰੇ ਖਤਰੇ ਨੂੰ ਘੱਟ ਕਰਦੇ ਨੇ, ਪਰ ਪ੍ਰਦੂਸ਼ਣ ਉਹ ਵੀ ਕਰਦੇ ਨੇ। ਸੋ ਜਿੱਥੇ ਤੁਸੀਂ ਪਟਾਕੇ ਚਲਾਉਂਦੇ ਹੋ ਉੱਥੇ ਤੁਹਾਨੂੰ ਅੱਜ ਪਟਾਕਿਆਂ ਦੇ ਇਤਿਹਾਸ ਬਾਰੇ ਦੱਸਿਆ ਕਿ ਪਟਾਕੇ ਕਿੱਥੋਂ ਕਿਵੇਂ ਆਏ ਤੇ ਭਾਰਤ ਤੱਕ ਕਿਵੇਂ ਪਹੁੰਚੇ ਤੇ ਹੁਣ ਗ੍ਰੀਨ ਪਟਾਕੇ ਕਿਉਂ ਬਣਾਏ ਜਾ ਰਹੇ ਨੇ ਤੇ ਇਹਨਾਂ ਦਾ ਕੀ ਫਾਇਦਾ ਹੋਵੇਗਾ। ਉਮੀਦ ਹੈ ਕਿ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ।